ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ punjabi story 13 channel ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇੱਕ ਨਵੀਂ ਕਹਾਣੀ। ਬੜੇ ਚਾਅ ਨਾਲ ਕਰਮੀ ਨੇ ਆਪਣੇ ਪੁੱਤਰ ਦਾ ਵਿਆਹ ਕੀਤਾ। ਸੋਹਣੀ ਸੁਨੱਖੀ ਨੂੰਹ ਘਰ ਲਿਆਂਦੀ ਸੀ। ਜਿਵੇਂ ਕਿ ਮਨੁੱਖੀ ਸੁਭਾਅ ਹੁੰਦਾ ਹੈ, ਉਸ ਨੂੰ ਇੱਕ ਚੀਜ਼ ਮਿਲਦੀ ਹੈ ਤੇ ਫਿਰ ਦੂਸਰੀ ਚੀਜ਼ ਦੀ ਲਾਲਸਾ ਮਨ ਦੇ ਵਿੱਚ ਜਾਗ ਜਾਂਦੀ ਹੈ। ਉਸ ਦੀ ਬਸ ਹੁਣ ਇਹੀ ਇੱਛਾ ਸੀ ਕਿ ਉਸ ਦੇ ਘਰ ਉਸ ਦੇ ਵੰਸ਼ ਨੂੰ ਅਗਾਂਹ ਵਧਾਉਣ ਵਾਲਾ ਘਰ ਆ ਜਾਵੇ। ਰਾਤ ਦਿਨ ਬਸ ਇਹੀ ਅਰਦਾਸਾਂ ਕਰਦੀ ਰਹਿੰਦੀ ਸੀ। ਨੂੰਹ ਉਸ ਨੂੰ ਮਿਲੀ ਵੀ ਗੁਣਾਂ ਦੀ ਗੁਥਲੀ ਸੀ। ਸਾਰੇ ਕੰਮ ਤਾਂ ਕਰਦੀ ਹੀ ਸੀ ਤੇ ਸਾਰੇ ਪਰਿਵਾਰ ਦਾ ਧਿਆਨ ਵੀ ਰੱਖਦੀ। ਸੱਸ ਦੀ ਬਹੁਤ ਸੇਵਾ ਕਰਦੀ। ਸੱਸ ਵੀ ਦਿਨ ਰਾਤ ਉਸ ਨੂੰ ਪੁੱਤਰ ਦੀਆਂ ਅਸੀਸਾਂ ਦਿੰਦੀ ਨਾ ਥੱਕਦੀ। ਇਸ ਵਾਰ ਜੀਤ ਨੇ ਜਦੋਂ ਉਸ ਨੂੰ ਖੁਸ਼ਖਬਰੀ ਦਿੱਤੀ ਸੀ ਤਾਂ ਉਸ ਦੀ ਤਾਂ ਅੱਡੀ ਨਹੀਂ ਸੀ ਲੱਗਦੀ ਖੁਸ਼ੀ ਦੇ ਮਾਰੇ। ਉਹ ਹੁਣ ਜੀਤ ਦੇ ਖਾਣ ਪੀਣ ਦਾ ਬਹੁਤ ਧਿਆਨ ਰੱਖਦੀ। ਹੁਣ ਘਰ ਵਿੱਚ ਸਬਜ਼ੀ ਵੀ ਜੀਤੀ ਦੀ ਪਸੰਦ ਦੀ ਹੀ ਬਣਦੀ ਸੀ। ਖੁਸ਼ੀ-ਖੁਸ਼ੀ ਨਾਲ ਦਿਨ ਨਿਕਲ ਰਹੇ ਸਨ। ਪਤਾ ਹੀ ਨਹੀਂ ਚੱਲਿਆ ਕਦੋਂ 9 ਮਹੀਨੇ ਨਿਕਲ ਗਏ। ਜੀਤ ਦੇ ਘਰ ਇੱਕ ਬੜੀ ਹੀ ਪਿਆਰੀ ਧੀ ਨੇ ਜਨਮ ਲਿਆ ਸੀ। ਘਰ ਦਾ ਮਾਹੌਲ ਪਤਾ ਨਹੀਂ ਕਿਵੇਂ ਦਾ ਹੋ ਗਿਆ ਸੀ। ਫਿਰ ਤਾਂ ਮਾਤਮ ਹੀ ਛਾ ਗਿਆ। ਕਰਮੀ ਤਾਂ ਰੋ-ਰੋ ਕਮਲੀ ਹੋ ਗਈ ਸੀ। ਪੁੱਤ ਦੇ ਮਾੜੇ ਭਾਗ ਦੇ ਰੋਣੇ ਰੋਣੋਂ ਨਾ ਹਟਦੀ ਸੀ। ਜੀਤ ਪਰੇਸ਼ਾਨ ਹੋਈ। ਜਿਸ ਅੰਸ਼ ਨੂੰ ਉਸ ਨੇ 9 ਮਹੀਨੇ ਆਪਣੀ ਕੁੱਖ ਵਿੱਚ ਰੱਖ ਕੇ ਆਪਣਾ ਲਹੂ ਪਿਲਾ ਕੇ ਉਸ ਨੂੰ ਜੰਮਿਆ ਸੀ, ਉਸ ਦੀ ਅਜਿਹੀ ਬੇਕਦਰੀ ਉਸ ਦੇ ਕੋਲੋਂ ਦੇਖੀ ਨਹੀਂ ਸੀ ਜਾਂਦੀ। ਅੱਜ ਜਦੋਂ ਭੂਆ ਕਾਂਤਾ ਵੀ ਘਰ ਆਈ ਸੀ ਤਾਂ ਕਿੰਨੀਆਂ ਗੱਲਾਂ ਕਰ ਗਈ ਸੀ ਕਿ ਇਸ ਦੀ ਕੀ ਲੋੜ ਸੀ, ਪੁੱਤ ਸਾਡੇ ਦੇ ਮੋਢੇ ਨਿਵਾਈ ਗਏ। ਐਵੇਂ ਹੀ ਕਰਦੇ ਕਰਾਉਂਦੇ ਬੱਚੀ ਦਾ ਨਾਮ ਗੁਰਲੀਨ ਰੱਖ ਦਿੱਤਾ ਗਿਆ। ਗੁਰਲੀਨ ਤੋਂ ਬਾਅਦ ਹੁਣ ਜੀਤ 'ਤੇ ਇਸ ਗੱਲ ਦਾ ਦਬਾਅ ਸੀ ਕਿ ਹੁਣ ਅਗਲਾ ਬੱਚਾ ਜਲਦੀ ਜੰਮੇ ਤੇ ਕੁਲ ਨੂੰ ਅੱਗੇ ਵਧਾਵੇ। ਭੂਆ ਕਾਂਤਾ ਨੇ ਵੀ ਸਲਾਹ ਦਿੱਤੀ ਸੀ ਕਿ ਹੁਣ ਜਦੋਂ ਵੀ ਇਹੋ ਜਿਹਾ ਸਮਾਂ ਆਵੇਗਾ ਤਾਂ ਉਹ ਉਸ ਨਾਲ ਗੱਲ ਕਰੇ। ਉਹ ਇੱਕ ਬਾਬਾ ਜੀ ਨੂੰ ਜਾਣਦੀ ਹੈ ਜੋ ਬਹੁਤ ਪਹੁੰਚੇ ਹੋਏ ਮਹਾਤਮਾ ਹਨ। ਉਹਨਾਂ ਦੀਆਂ ਬਖਸ਼ਿਸ਼ਾਂ ਸਦਕਾ ਕਈਆਂ ਦੇ ਭਾਗ ਖੁੱਲ੍ਹ ਗਏ ਨੇ। ਬਾਬਾ ਜੀ ਤਾਂ ਬਸ ਸਵਾਹ ਦੀ ਪੁੜੀ ਦਿੰਦੇ ਨੇ, ਸਾਰੇ ਕੰਮ ਆਪ ਹੀ ਹੋ ਜਾਂਦੇ ਨੇ। ਉਸ ਨੇ ਉਸ ਨਾਲ ਕਈਆਂ ਦੇ ਨਾਮ ਵੀ ਗਿਣਾ ਦਿੱਤੇ ਜਿਨ੍ਹਾਂ ਦੇ ਕੰਮ ਹੋਏ ਨੇ। ਬਸ ਹਫ਼ਤੇ ਵਿੱਚ ਇੱਕ ਦਿਨ ਜਾਣਾ ਪੈਣਾ। ਮੋਹ ਮਾਇਆ ਵਿੱਚ ਫਸੀ ਕਰਮੀ ਦੀਆਂ ਅੱਖਾਂ 'ਤੇ ਤਾਂ ਖੌਰੇ ਕਿਹੜਾ ਪਰਦਾ ਪੈ ਗਿਆ ਸੀ। ਭੂਆ ਦਾ ਘਰ ਵਿੱਚ ਆਉਣਾ ਜਾਣਾ ਹੁਣ ਕਾਫ਼ੀ ਵੱਧ ਗਿਆ ਸੀ। ਉਹ ਤੇ ਕਰਮੀ ਦੋਨੋਂ ਬੈਠ ਕੇ ਕੋਈ ਨਾ ਕੋਈ ਸਲਾਹ ਕਰਦੀਆਂ ਹੀ ਰਹਿੰਦੀਆਂ, ਕਦੇ ਕਿਸੇ ਬਾਬੇ ਵੱਲ ਤੇ ਕਦੇ ਕਿਸੇ ਵੱਲ।
ਇੱਕ ਦਿਨ ਭੂਆ ਸਵੇਰੇ ਤੜਕੇ ਆਈ। ਜੀਤ ਉਸ ਵੇਲੇ ਰਸੋਈ ਦੇ ਵਿੱਚ ਅਜੇ ਰੋਟੀ ਹੀ ਬਣਾ ਰਹੀ ਸੀ। ਭੂਆ ਨੇ ਕਰਮੀ ਦੇ ਕੰਨ ਵਿੱਚ ਫੂਕ ਮਾਰੀ ਤਾਂ ਕਰਮੀ ਨੇ ਜੀਤ ਨੂੰ ਤਿਆਰ ਹੋਣ ਦੇ ਲਈ ਕਿਹਾ। ਜੀਤ ਨੇ ਕਈ ਵਾਰ ਪੁੱਛਣ ਤੇ ਵੀ ਆਪਾਂ ਕਿੱਥੇ ਜਾ ਰਹੇ ਆਂ, ਦੋਨਾਂ ਨੇ ਕੋਈ ਸਿੱਧਾ ਜਵਾਬ ਹੀ ਨਾ ਦਿੱਤਾ। ਗੁਰਲੀਨ ਨੂੰ ਗੁਆਂਢ ਵਿੱਚ ਛੱਡ ਤਿੰਨੋਂ ਨਿਕਲ ਪਈਆਂ। ਭੂਆ ਕਾਂਤਾ ਉਹਨਾਂ ਨੂੰ ਲੈ ਕੇ ਕਿਸੇ ਬਾਬੇ ਦੇ ਡੇਰੇ ਤੇ ਚਲੀ ਗਈ, ਜਿੱਥੇ ਬਹੁਤ ਜ਼ਿਆਦਾ ਲੋਕ ਆਏ ਹੋਏ ਸਨ। ਜਿਸ ਨੂੰ ਵੇਖ ਕੇ ਕਰਮੀ ਨੇ ਕਾਂਤਾ ਨੂੰ ਕਿਹਾ, "ਭੈਣ ਜੀ, ਕਿੰਨੀ ਸੰਗਤ ਆਈ ਹੈ ਇੱਥੇ ਤਾਂ।" ਜਿਸ ਦੇ ਜਵਾਬ ਵਿੱਚ ਕਾਂਤਾ ਕਹਿੰਦੀ, "ਹੋਰ ਭਾਬੀ, ਜਿੱਥੇ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਨਾ, ਉੱਥੇ ਤਾਂ ਸੰਗਤ ਦਾ ਆਉਣਾ ਹੀ ਹੈ।" ਇਹ ਸਭ ਵੇਖ ਕੇ ਕਰਮੀ ਦਾ ਯਕੀਨ ਤਾਂ ਹੋਰ ਵੀ ਪੱਕਾ ਹੋ ਗਿਆ ਸੀ। ਉਸ ਦੇ ਮਨ ਦੀ ਮੁਰਾਦ ਇੱਥੋਂ ਹੀ ਪੂਰੀ ਹੋਵੇਗੀ। ਬਾਬਾ ਜੀ ਨੂੰ ਮਿਲਿਆ ਗਿਆ ਤੇ ਉਹਨਾਂ ਨੇ ਪੂਰਾ ਯਕੀਨ ਦਿਵਾਇਆ ਕਿ ਉਸ ਦੀਆਂ ਪੁੜੀਆਂ ਖਾਣ ਦੇ ਨਾਲ ਇਸ ਵਾਰ ਜੀਤ ਦੇ ਘਰ ਪੁੱਤਰ ਹੀ ਪੈਦਾ ਹੋਵੇਗਾ। ਪਰ ਜੀਤ ਨੂੰ ਕੁਝ ਵੀ ਚੰਗਾ ਹੀ ਨਹੀਂ ਸੀ ਲੱਗ ਰਿਹਾ, ਪਰ ਕਰ ਵੀ ਕੁਝ ਵੀ ਨਹੀਂ ਸੀ ਸਕਦੀ। ਬਸ ਭੂਆ ਤੇ ਸੱਸ ਵੱਲ ਤੱਕੀ ਜਾ ਰਹੀ ਸੀ। ਹੁਣ ਬਾਬੇ ਦੇ ਡੇਰੇ ਤੇ ਇੰਜ ਹੀ ਫੇਰੇ ਰਹੇ ਮਹੀਨਿਆਂ ਤੱਕ। ਕੁਝ ਸਮਾਂ ਪਾ ਕੇ ਜੀਤ ਨੇ ਫੇਰ ਖੁਸ਼ਖਬਰੀ ਸੱਸ ਨੂੰ ਦਿੱਤੀ। ਹੁਣ ਸੱਸ ਨੂੰ ਭੂਆ ਦੇ ਦੱਸੇ ਬਾਬੇ ਤੇ ਪੂਰਾ ਯਕੀਨ ਸੀ। ਜੀਤ ਅੰਦਰੋਂ ਅੰਦਰੀ ਪਰੇਸ਼ਾਨ ਵੀ ਸੀ ਕਿ ਜੇਕਰ ਹੁਣ ਵੀ ਕੁੜੀ ਹੋ ਗਈ ਤਾਂ ਕੀ ਬਣੇਗਾ। ਬਾਬੇ ਦੀਆਂ ਗੱਲਾਂ ਤੇ ਉਸ ਨੂੰ ਤਾਂ ਭੋਰਾ ਵੀ ਯਕੀਨ ਨਹੀਂ ਸੀ। ਉਸ ਨੇ ਆਪਣੇ ਪਤੀ ਨਿਰੰਜਨ ਦੇ ਨਾਲ ਸਲਾਹ ਕੀਤੀ ਕਿ ਕਿਉਂ ਨਾ ਇਸ ਨੂੰ ਡਾਕਟਰ ਦੇ ਕੋਲ ਜਾ ਕੇ ਚੈੱਕ ਕਰਵਾ ਲਿਆ ਜਾਵੇ। ਕਿਸੇ ਕੋਲੋਂ ਪਤਾ ਕੀਤਾ ਕਿ ਇਹ ਕੰਮ ਕਿੱਥੇ ਹੋ ਸਕਦਾ ਹੈ। ਇੱਕ ਹਸਪਤਾਲ ਮਿਲ ਗਿਆ ਜਿੱਥੇ ਇਹ ਹੋ ਸਕਦਾ ਸੀ। ਅਗਲੇ ਹੀ ਦਿਨ ਦੋਨੋਂ ਗਏ ਤੇ ਜਦੋਂ ਚੈੱਕ ਕਰਾਇਆ ਤਾਂ ਪਤਾ ਚੱਲਿਆ ਕਿ ਇਸ ਵਾਰ ਵੀ ਕੁੜੀ ਹੈ। ਪਰ ਸਮਾਂ ਜ਼ਿਆਦਾ ਹੋ ਜਾਣ ਕਾਰਨ ਕੁਝ ਵੀ ਨਹੀਂ ਸੀ ਹੋ ਸਕਦਾ। ਦੋਨਾਂ ਨੇ ਭਾਣਾ ਜਾਣ ਕੇ ਇਸ ਗੱਲ ਨੂੰ ਸਵੀਕਾਰ ਕਰ ਲਿਆ ਸੀ। ਘਰ ਵਿੱਚ ਇਹ ਗੱਲ ਪਤਾ ਚੱਲ ਗਈ ਤੇ ਹੁਣ ਘਰ ਦਾ ਮਾਹੌਲ ਪਹਿਲਾਂ ਨਾਲੋਂ ਵੀ ਬਦਤਰ ਹੋ ਗਿਆ। ਅਗਲੇ ਦਿਨ ਜਦੋਂ ਕਾਂਤਾ ਭੂਆ ਘਰ ਆਈ ਤਾਂ ਉਸ ਨੇ ਅੱਖਾਂ ਅੱਖਾਂ ਵਿੱਚ ਕਰਮੀ ਨੂੰ ਇਸ਼ਾਰਾ ਕੀਤਾ ਤੇ ਦੋਨੋਂ ਬਾਬੇ ਦੇ ਡੇਰੇ ਤੇ ਚਲੀਆਂ ਗਈਆਂ। ਜਦੋਂ ਬਾਬਾ ਜੀ ਨੂੰ ਸਾਰੀ ਗੱਲ ਦੱਸੀ ਗਈ ਤਾਂ ਉਹਨਾਂ ਨੇ ਅੰਤਰ ਧਿਆਨ ਹੋ ਕੇ ਥੋੜ੍ਹੀ ਦੇਰ ਬਾਅਦ ਦੱਸਿਆ ਕਿ ਜੀਤ ਦੇ ਘਰ ਕਦੇ ਮੁੰਡਾ ਪੈਦਾ ਨਹੀਂ ਹੋ ਸਕਦਾ, ਕਿਉਂਕਿ ਉਸ ਦੇ ਪੁਰਾਣੇ ਕਰਮ ਚੰਗੇ ਨਹੀਂ ਹਨ। ਤੇ ਬਾਬਾ ਜੀ ਪੁੜੀਆਂ ਕਰਮੀ ਦੇ ਮੂੰਹੋਂ ਨਿਕਲਿਆ। ਬਾਬਾ ਜੀ ਨੇ ਕਿਹਾ ਕਿ ਉਸ ਦੀ ਕਿਸਮਤ ਵਿੱਚ ਹੀ ਜੋ ਨਹੀਂ ਉਹ ਉਸ ਨੂੰ ਕਿਵੇਂ ਮਿਲ ਸਕਦਾ, ਕਿਸੇ ਵੀ ਤਰੀਕੇ ਨਹੀਂ ਮਿਲ ਸਕਦਾ।
ਦੋਨਾਂ ਨੂੰ ਤਾਂ ਜਿਵੇਂ ਸੱਪ ਹੀ ਸੁੰਘ ਗਿਆ ਹੋਵੇ। ਰਸਤੇ ਦੇ ਵਿੱਚ ਦੋਨਾਂ ਨੇ ਇੱਕ ਸਲਾਹ ਬਣਾਈ। ਅਗਲੇ ਦਿਨ ਲੋਹੜੀ ਸੀ। ਦੋਨਾਂ ਨੇ ਕਰਮੀ ਦੀ ਧੀ ਬਿੰਦਰ ਨੂੰ ਵੀ ਘਰ ਬੁਲਾ ਲਿਆ ਸੀ। ਜੀਤ ਅੱਜ ਬੜੀ ਸੋਹਣੀ ਤਿਆਰ ਹੋਈ ਸੀ ਤੇ ਗੁਰਲੀਨ ਨੂੰ ਵੀ ਉਸਨੇ ਬੜੇ ਸੋਹਣੇ ਕੱਪੜੇ ਪਾਏ। ਅੱਜ ਘਰ ਦੀ ਪਿਛਲੀ ਡਿਉਢੀ ਵਿੱਚ ਲੋਹੜੀ ਬਾਲਣ ਦਾ ਪ੍ਰਬੰਧ ਕੀਤਾ ਗਿਆ ਸੀ। ਰਾਤ ਜਿਵੇਂ-ਜਿਵੇਂ ਹੋ ਰਹੀ ਸੀ, ਇੱਕ ਵੱਖਰੀ ਤਰ੍ਹਾਂ ਜਿਹੀ ਦੀ ਪਰੇਸ਼ਾਨੀ ਬਿੰਦਰ, ਕਾਂਤਾ ਭੂਆ ਤੇ ਕਰਮੀ ਦੇ ਮੂੰਹ ਤੇ ਦਿਖਾਈ ਦੇ ਰਹੀ ਸੀ। ਪਤਾ ਨਹੀਂ ਲੋਹੜੀ ਦਾ ਭੁੱਗਾ ਹੇਠਾਂ ਐਡਾ ਟੋਇਆ ਕਿਉਂ ਮਾਰਿਆ, ਜੀਤ ਸੋਚੀ ਜਾ ਰਹੀ ਸੀ। ਨਿਰੰਜਣ ਜਿਵੇਂ ਹੀ ਘਰ ਤੋਂ ਬਾਹਰ ਕੋਈ ਸਮਾਨ ਲੈਣ ਲਈ ਆਇਆ, ਤਿਉਹਾਰ ਹੋਣ ਕਾਰਨ ਸਪੀਕਰਾਂ ਦੀ ਆਵਾਜ਼ ਬਹੁਤ ਸੀ। ਜੀਤ ਲੋਹੜੀ ਵਾਲੀ ਜਗ੍ਹਾ ਤੇ ਸਮਾਨ ਰੱਖ ਰਹੀ ਸੀ। ਬਿੰਦਰ, ਕਰਮੀ ਤੇ ਕਾਂਤਾ ਭੂਆ ਜਿਵੇਂ ਕਿਸੇ ਮੌਕੇ ਦੀ ਭਾਲ ਕਰ ਰਹੀਆਂ ਹੋਣ ਤੇ ਫਿਰ ਦੇਖਦੇ ਹੀ ਦੇਖਦੇ ਤਿੰਨਾਂ ਨੇ ਜੀਤ ਨੂੰ ਅੱਗ ਦੇ ਵਿੱਚ ਧੱਕਾ ਮਾਰ ਦਿੱਤਾ। ਗੁਰਲੀਨ ਉੱਚੀ-ਉੱਚੀ ਰੋਣ ਲੱਗ ਪਈ। ਭੂਆ ਨੇ ਉਸ ਨੂੰ ਵੀ ਅੱਗ ਵਿੱਚ ਇਹੀ ਕਹਿ ਕੇ ਸੁੱਟ ਦਿੱਤਾ ਕਿ ਇਸ ਦੀ ਕੀ ਲੋੜ ਹੈ। ਸਾਰਾ ਘਰ ਚੀਕਾਂ ਨਾਲ ਭਰ ਗਿਆ। ਤਿੰਨ ਜਾਣਿਆਂ ਦਾ ਅਗਨੀ ਦਹਨ ਹੋ ਗਿਆ ਤੇ ਤਿੰਨ ਜਾਣੀਆਂ ਬੇਰਹਿਮੀ ਨਾਲ ਤਮਾਸ਼ਾ ਵੇਖ ਰਹੀਆਂ ਸਨ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਪਲੀਜ਼ ਇਸ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।